ਹੋ ਜਾਓ ਯਾਰ, ਕੁਛ ਨਹੀਂ ਹੁੰਦਾ ਕੋਈ।
ਹਾਂਜੀ, ਕੀ ਨਾਮ ਹੈ ਜੀ?
ਨਾਮ ਮੇਰਾ ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਆਪਣਾ? ਸਾਹਮਣੇ।
ਪਿੰਡ ਪੰਡੋਰੀ ਵੜੈਚ ਜੀ।
ਸਾਹਮਣੇ ਦੇਖੋ।
ਪੰਡੋਰੀ ਵੜੈਚ।
ਹਾਂਜੀ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਗੱਲਬਾਤ ਤੇ ਇਹੋ ਹੀ ਹੋਈ ਆ, ਮੈਂ ਜਿਹੜੀ ਕਿ ਅੱਡੇ ਤੋਂ ਆਉਣ ਡਿਆ ਆ, ਅੱਡੇ ਤੋਂ ਆ ਕੇ ਮੈਂ ਘਰ ਵੜਿਆ। ਉਸ ਤੋਂ ਬਾਅਦ ਮੇਰਾ ਵੱਡਾ ਭਰਾ ਆਇਆ ਆ। ਉਹ ਵੱਡਾ ਭਰਾ ਆਇਆ ਤੇ ਉਹ ਜਿਹੜੀ ਕਿ ਅੰਦਰੋਂ ਨਿਕਲ ਗਿਆ ਆ। ਅੰਦਰੋਂ ਨਿਕਲ ਗਿਆ ਤੇ ਮੁੜ ਕੇ ਮੁੰਡਿਆਂ ਦੀ ਬਾਹਰ ਆਈ ਆ ਵੀ ਤੇਰਾ ਜਵਾਈ ਆ ਗਿਆ ਜੋ, ਨਿਕਲੋ ਬਾਹਰ। ਤੇ ਮੈਂ ਅਸੀਂ ਬੱਚੇ ਅੰਦਰ ਵਾੜ ਲਏ ਆ। ਬੱਚੇ ਅੰਦਰ ਵਾੜਦਿਆਂ ਸਾਰ ਹੀ ਉਹਨਾਂ ਨੇ ਦਰਵਾਜ਼ਾ ਹੀ ਬੰਦ ਕਰ ਦਿੱਤਾ ਆ। ਅਸੀਂ ਜਿਹੜੀ ਦੋਵੇਂ ਜੀ ਕਾਬੂ ਆ ਗਏ ਆ। ਉਹਨਾਂ ਨੇ ਕਿਰਪਾਨਾਂ ਡਾਂਗਾਂ ਮਾਰਨੀਆਂ ਚਾਲੂ ਕਰ ਦਿੱਤੀਆਂ। ਮੁੰਡੇ ਬਹੁਤ ਜ਼ਿਆਦੇ ਸੀ, ਬਾਕੀ ਜੇ ਅਸੀਂ ਹੁੰਦੇ ਉੱਦਾਂ ਦੇ ਕੋਈ ਵੀ ਨਹੀਂ ਹੋਣਾ। ਅਤੇ ਮੁੰਡੇ ਬਾਕੀ ਸਾਡੇ ਕੋਈ ਵੀ ਨਹੀਂ ਅੰਦਰ ਘਰ ਹੈਗਾ, ਬਸ ਇੱਕ ਦੋ ਮੇਰੇ ਪੋਤਰੇ ਸੀ, ਇੱਕ ਮੇਰਾ ਵੱਡਾ ਮੁੰਡਾ ਸੀ, ਅੰਦਰ ਵੜ ਗਿਆ, ਇਹਨੂੰ ਕੁੰਡਾ ਮਾਰ ਲਿਆ। ਇਹਨਾਂ ਬੜੀਆਂ ਦਰਵਾਜ਼ਿਆਂ ਨੂੰ ਕਿਰਪਾਨਾਂ ਮਾਰੀਆਂ, ਪਰ ਨਹੀਂ ਉਹਨਾਂ ਨੇ ਬੱਚਿਆਂ ਨੇ ਅੰਦਰ ਬੂਹਾ ਨਹੀਂ ਖੁੱਲ੍ਹਣ ਦਿੱਤਾ। ਮੁੰਡੇ ਜ਼ਿਆਦੇ, ਮੁੜ ਕੇ ਫਿਰ ਸਾਡੇ ਭਤੀਜਿਆਂ ਨੇ ਤੋਂ ਰੋੜਾ ਚਲਾਇਆ ਆ ਅਤੇ ਫਿਰ ਉਹ ਭੱਜੇ ਆ। ਉਹਨਾਂ ਨੇ ਕਿਹਾ ਸੀ ਜੇ ਤੁਸੀਂ ਘਰ ਵਾਲੇ ਪਾਓਗੇ ਤਾਂ ਅਸੀਂ ਤੁਹਾਡੇ ਨਾਲ ਕੁਝ ਨਹੀਂ ਲੜਾਂਗੇ, ਜੇ ਤੁਸੀਂ ਬਾਹਰ ਪਾਓਗੇ ਫਿਰ ਅਸੀਂ ਲੜਾਂਗੇ। ਫਿਰ ਉਹਨਾਂ ਨੇ ਬਾਹਰ ਪਾਈ ਆ, ਘੱਟ ਤੋਂ ਘੱਟ ਸੌ ਡੇਢ ਸੌ ਮੁੰਡਾ ਸੀਗਾ। ਉਸ ਟਾਈਮ 'ਤੇ ਗੱਡੀਆਂ ਲੱਗੀਆਂ ਸੀ ਬਾਹਰ। ਜਦੋਂ ਇਹਨਾਂ ਦੀ ਬਾਹਰ ਪਈ ਆ, ਫਿਰ ਲਾਗੇ ਲੋਕਾਂ ਨੇ ਜਿਨ੍ਹਾਂ ਨੇ ਜਾ ਕੇ ਦਰਵਾਜ਼ੇ ਬੰਦ ਕਰ ਲਏ ਕਿਰਪਾਨਾਂ ਵੇਖ ਕੇ, ਜਿੰਨੀ ਕਿਰਪਾਨ ਸੀ ਉਹਨਾਂ ਨੇ ਵੇਖ ਕੇ, ਕਿਰਪਾਨਾਂ ਵੇਖ ਕੇ ਉਹਨਾਂ ਦਰਵਾਜ਼ੇ ਬੰਦ ਕਰ ਲਏ ਆ। ਇਹਨਾਂ ਪਹਿਲਾਂ ਆਉਂਦਿਆਂ ਤਾਰਾਂ ਵੱਢੀਆਂ ਬੱਤੀ ਦੀਆਂ, ਬੱਤੀ ਦੀਆਂ ਤਾਰਾਂ ਉਹ ਪਰਲੀ ਗਲੀ ਦੀਆਂ ਕੱਟੀਆਂ ਗਈਆਂ ਤਾਰਾਂ ਭੁਲੇਖੇ ਨਾਲ ਇਹਨਾਂ ਕੋਲ। ਉਹ ਪਰਲੇ ਦੀ ਬੱਤੀ ਬੰਦ ਹੋ ਗਈ। ਫਿਰ ਸਾਡੀ ਤੋਂ ਵੀ ਸਾਡੀ ਕੋਈ ਲੜਾਈ ਹੁੰਦੀ ਆ, ਉਹ ਚੌਂਕੀ ਵਿੱਚ ਨਹੁੰ ਦਾ ਹੀ ਲਿਖਾਈ ਜਾਂਦੇ ਆ ਵੀ ਸਾਡੀ ਨਹੁੰ ਕੱਢ ਕੇ ਲੈ ਗਿਆ ਸੀਗਾ। ਦੂਜੇ ਨੰਬਰ 'ਤੇ ਇਹ ਆ ਵੀ ਉਹ ਹੁਣ ਵਿਆਹੀ ਵੀ ਗਈ ਆ, ਹੁਣ ਵਿਆਹੀ ਵੀ ਗਈ ਅਤੇ ਦੁਸ਼ਮਣੀ ਅਜੇ ਵੀ ਨਹੀਂ ਸਾਡੇ ਨਾਲ ਛੱਡਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਹੀ ਕਰਦੇ, ਸਾਡੀ ਜਿਹੜੀ ਆ ਸੁਣਵਾਈ ਹੋਈ ਜਾਵੇ। ਇਹ ਸਾਨੂੰ ਪੈਂਦੇ ਆ ਜਿਹੜੇ ਜਿਹੜੇ ਮੁੰਡੇ ਨਾਲ ਵੈਰ ਜਾਂ ਫਿਰ ਸਿੱਧਾ ਉਹਦੇ ਨਾਲ ਲੜਨ, ਉਹਦੇ ਨਾਲ ਲੜਦੇ ਨਹੀਂ ਗੇ, ਇਹ ਸਾਨੂੰ ਮਗਰੋਂ ਪੈਂਦੇ ਆ।
ਹੂੰ
ਅਤੇ ਜੇ ਇਹਨਾਂ ਦੀ ਤਾਕਤ ਜੇ ਹੈਗੀ ਆ ਅਤੇ ਜੇ ਜਨਾਨੀਆਂ ਨਾਲ ਪੈਂਦੇ ਆ ਜਾਂ ਬੁੱਢਿਆਂ ਨਾਲ ਬੰਦੇ ਪੰਗੇ ਪੈਂਦੇ ਜਾਂ ਮੁੰਡਿਆਂ ਨਾਲ ਮੁੰਡੇ ਵੇਖ ਲੈਣ, ਸਿੱਧੇ ਹੋਣ ਕੇ ਵੇਖਣ, ਫਿਰ ਸਾਨੂੰ ਵੇਖਣ ਵੰਗਾਰ ਕੇ ਵੀ ਆਓ ਇੱਕ ਵਾਰੀ ਵੇਖ ਲਈਏ।
ਪੁਲਿਸ ਨੇ ਤੁਹਾਡੀ ਸੁਣਵਾਈ ਕੀਤੀ?
ਹਜੇ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਜਿੰਨਾ ਚਿਰ ਤੁਹਾਡੇ ਪਰਚੇ ਨਹੀਂ ਆ ਜਾਂਦੇ, ਜਿੰਨਾ ਚਿਰ ਤੁਹਾਡੀ ਕੋਈ ਉੱਥੋਂ ਰਿਪੋਰਟਾਂ ਨਹੀਂ ਆ ਜਾਂਦੀਆਂ, ਉਹਨਾਂ ਚਿਰ ਅਸੀਂ ਕੁਝ ਨਹੀਂ ਕਰ ਸਕਦੇ।
ਕਿੰਨਾ ਚਿਰ ਹੋ ਗਿਆ ਲੜਾਈ ਹੋਈ ਨੂੰ?
ਲੜਾਈ ਨੂੰ ਚੌਦਾਂ ਤਰੀਕ ਦੀ ਲੜਾਈ ਹੋਈ ਆ, ਅਜੇ ਕੋਈ ਇਨਸਾਫ ਨਹੀਂ ਹੋਇਆ।
ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ?
ਅਸੀਂ ਜਦੋਂ ਸੱਟਾਂ ਲੱਗੀਆਂ ਚੌਂਕੀ ਵਿਖਵਾ ਕੇ ਵੀ ਆਏ ਹਾਂ, ਇਹਨਾਂ ਨੂੰ ਕੋਈ ਸੱਟ ਸੁੱਟ ਨਹੀਂ ਲੱਗੀ।
ਹੂੰ
ਠੀਕ ਆ ਜੀ। ਇਹਨਾਂ ਨੇ ਹੁਣ ਪਤਾ ਨਹੀਂ ਜੋ ਝੂਠੇ ਪਰਚੇ ਬਣਾਏ, ਕੀ ਕੀਤਾ ਨਾ ਚੀਰੇ ਦਵਾਏ, ਜੋ ਮਰਜ਼ੀ ਕੀਤੇ।
ਕੀ ਨਾਮ ਹੈ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ, ਜਿਨ੍ਹਾਂ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ, ਜੋਧ ਕੁਮਾਰ ਜੀ,
ਅੱਛਾ ਜੀ।
ਓਮ ਪ੍ਰਕਾਸ਼ ਉਹਦੇ ਪਿਓ ਦਾ ਨਾਂ ਆ।
ਜਿਹੜੇ ਨਾਲ ਮੁੰਡੇ ਉਹਨਾਂ ਦਾ ਨਾਂ ਪਤਾ ਕਿਸੇ ਦੇ?
ਨਾਂ ਮੁੰਡਿਆਂ ਦਾ ਪਤਾ ਆ,
ਕੀ ਨਾਮ ਮੁੰਡਿਆਂ ਦੇ ਨਾਂ?
ਇੱਕ ਦਾ ਨਾਂ ਹੈਗਾ ਆ, ਕੀ ਨਾਂ ਉਹਦਾ, ਜੋਧਾ ਆ, ਜਿਹੜਾ ਆਪ ਨਾਲ ਵਿੱਥੀ ਪਿਆ ਆ। ਇੱਕ ਉਹਦਾ ਮੁੰਡਾ ਆ, ਕੀ ਉਹਦਾ ਨਾਂ, ਅਜੇ। ਇੱਕ ਉਹਦਾ ਮੁੰਡਾ ਹੈਗਾ ਦੂਜਾ ਦੀਪੂ, ਸ਼ਿਪੂ ਸ਼ਿਪੂ। ਫਿਰ ਆਉਣਗੇ ਇੱਕ ਉਹ ਵਜ਼ੀਰ ਦਾ ਮੁੰਡਾ ਆ, ਇੱਕ ਵਜ਼ੀਰ ਆ ਖੁਦ ਅਤੇ ਇੱਕ।
ਆਹੀ ਬਾਕੀ ਭਾਜੀ ਅਸੀਂ ਮੈਂ ਤੇ ਮੇਰਾ ਘਰ ਵਾਲਾ ਘਰੇ, ਛੋਟੇ ਛੋਟੇ ਦੋ ਬੱਚੇ ਘਰ, ਮੁੰਡਾ ਮੇਰਾ ਘਰ ਨਹੀਂ ਹੈਗਾ। ਇਹਨਾਂ ਨੇ ਮੈਂ ਭਾਜੀ ਬੂਹੇ ਤੋਂ ਬਾਹਰ ਨਿਕਲੀ, ਉਹ ਮੁੰਡੇ ਉਹਦੇ ਨੇ ਜੋਦੇ ਅਜੇ ਨੇ ਗਾਲ ਕੱਢੀ ਆ, ਤੁਹਾਡਾ ਜਵਾਈ ਆ ਚੁੱਕਾ। ਮੈਂ ਭਾਜੀ ਭੱਜ ਕੇ ਘਰ ਚਲ ਗਈ, ਇੱਕ ਬੂਹਾ ਆਪਣਾ ਟੱਪਣ ਲੱਗੀ, ਇਹਨਾਂ ਨੇ ਭਾਜੀ ਮੈਨ- ਮੈਨੂੰ ਤੇ ਮੇਰੇ ਘਰ ਵਾਲੇ ਨੂੰ ਉੱਥੇ ਦੋਵਾਂ ਨੂੰ ਢਾਹ ਲਿਆ ਵਾ। ਅਸੀਂ ਭਾਜੀ ਉੱਥੇ ਡਿੱਗ ਗਏ ਆ। ਇਹਨਾਂ ਉਹ ਡਾਂਗ ਫੇਰੀ, ਉਹ ਡਾਂਗ ਫੇਰੀ ਮੈਨੂੰ ਤੇ ਜਿਹੜਾ ਮਾ ਉਹਨਾਂ ਸਿੱਧੀਆਂ ਕਿਰਪਾਨਾਂ ਦੇ ਮੁੱਠੇ ਮਾਰੇ, ਨਾਲ ਸਿੱਧੀਆਂ ਕਿਰਪਾਨਾਂ ਮਾਰੀਆਂ। ਉਹਦੇ ਮੁੰਡੇ ਜੋਧੇ ਨੇ ਮੇਰੇ ਅੱਖ 'ਤੇ ਆਣ ਕੇ ਅ, ਕਿਰਪਾਨ ਦਾ ਟੱਪ ਮੇਰੀ ਕਿਰਪਾਨ ਮਾਰੀ ਅੱਖ ਦੇ ਉੱਤੇ ਅੜ।
ਵਜ੍ਹਾ ਕੀ ਦੱਸਦੇ ਹੋ ਲੜਨ ਦੀ? ਵਜ੍ਹਾ ਕੀ ਹੈ ਲੜਾਈ ਦੀ?
ਹਾਂਜੀ, ਉਹ ਵਜ੍ਹਾ ਭਾਜੀ ਸੁਣੋ ਮੇਰੀ ਗੱਲ, ਇਹਨਾਂ ਦੀ ਨੂੰਹ ਹੀ, ਬੇਟਾ ਮੇਰਾ ਸਾਰੀ ਉਮਰ ਦੇ ਬਾਹਰ ਆ ਵਾ, ਇਹਨਾਂ ਦੀ ਨੂੰਹ ਹੀ, ਇਹਨਾਂ ਦਾ ਕੀ ਪਤਾ ਕੀ ਚੱਕਰ ਚੱਲਿਆ, ਕੋਈ ਚੱਕਰ ਇਹਨੂੰ ਪਤਾ ਜੀ। ਕੰਧ, ਮੈਂ ਘਰ ਨਹੀਂ ਹੈਗੀ, ਕੰਧ ਟੱਪ ਕੇ ਇਹਨਾਂ ਦੀ ਆਪਣੇ ਆਦਮੀ ਨਾਲ ਸੁੱਤੀ ਸੀ, ਨਾਲ ਦੋ ਸਾਲ ਦਾ ਉਹਦਾ ਬੇਟਾ ਸੀ, ਤੇ ਆਦਮੀ ਨਾਲ ਉੱਠ ਕੇ ਤੇ ਐਡੀ ਉੱਚੀ ਕੰਧ ਟੱਪ ਕੇ ਮੇਰੇ ਮੁੰਡੇ ਦੇ ਆਣ ਕੇ ਭਾਜੀ ਕਮਰੇ 'ਚ ਆ ਗਈ ਆ। ਅਸੀਂ ਘਰ ਨਹੀਂ, ਚਲੋ ਉਹਨਾਂ ਨੇ ਮਾ ਉਹਨਾਂ ਨੇ ਕੁੱਟ ਕੱਟ ਕੇ ਖੜੀ ਆ। ਮੁੜ ਕੇ ਭਾਜੀ ਉਹਨਾਂ ਰੱਖਿਆ ਨਹੀਂ। ਅਸੀਂ ਪੁਲਿਸਾਂ ਤੱਕ ਸਾਰੇ ਪਾਸੇ ਗਏ, ਉਹਨੇ ਸਾਡੇ ਮੁੰਡੇ ਦੇ ਨਾਲ ਚੰਬੜਾਤੀ।
ਹੂੰ
ਉਹਨੇ ਮੁੰਡੇ ਨੂੰ ਬਦਿਓ ਭਾਜੀ, ਉੱਥੇ ਕਹਿੰਦੇ ਸੀ ਜਾਂ ਤੁਹਾਨੂੰ ਮਾਰ ਦੇਣਾ ਜਾਂ ਇਹਨੂੰ ਇੱਥੇ ਰੱਖੋ।
ਹੂੰ
ਭਾਜੀ ਅਸੀਂ ਹੱਥ ਹੱਥ ਜੋੜਿਆ। ਇਹੋ ਗੱਲ ਹੈ ਭਾਜੀ, ਹੋਰ ਕੋਈ।
ਕੀ ਲੱਗਦਾ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ?
ਉਹਨਾਂ ਭਾਜੀ ਪੂਰੀ ਮਾਰਨੀ ਕੀਤੀ ਉਹਨਾਂ ਦੇ ਮੇਰੇ ਘਰ ਵਾਲੇ ਤੇ ਮਾਰ ਹੀ ਦੇਣ ਲੱਗੇ ਸੀ। ਮੈਂ ਭਾਜੀ ਉੱਤੇ, ਹਾਂਜੀ, ਨਹੀਂ ਭਾਜੀ ਪਹੁੰਚੀ।
ਪੁਲਿਸ ਪਹੁੰਚ ਪੁਲਿਸ ਪਹੁੰਚੀ ਮੌਕੇ ਤੇ?
ਮੈਂ ਉਸ ਵਕਤ ਪੁਲਿਸ ਦੇ ਕੋਲ ਭਾਜੀ, ਮੈਨੂੰ ਇੱਦਾਂ ਮਰੀ ਨੂੰ ਪੁਲਿਸ ਦੇ ਕੋਲ, ਹਾਂ ਭਾਜੀ, ਇਹਨਾਂ ਨੇ ਮੈਨੂੰ ਮਰੀ ਨੂੰ ਇਹਨਾਂ ਨੇ ਚੁੱਕ ਕੇ ਗੱਡੀ 'ਚ ਪਾ ਕੇ ਦੋਵਾਂ ਜੀਆਂ ਨੂੰ ਪੁਲਿਸ ਦੇ ਕੋਲ ਉੱਥੇ ਜਾ ਕੇ ਮੈਂ ਦਿਖਾਇਆ ਸਭ ਕੁਝ। ਵੇਖੋ ਮੇਰਾ ਕੱਲੀ ਦਾ ਕੀ ਹਾਲ ਕੀਤਾ, ਮੇਰੇ ਆਦਮੀ ਦਾ ਕੀ ਹੱਥ ਆ, ਮੇਰੇ ਪੁੱਤ ਘਰ ਨਹੀਂ ਸੀ। ਉਹਨਾਂ ਪੁਲਿਸ ਨੇ ਉੱਥੇ ਲਿਖ ਲਓ, ਮੁੜ ਕੇ ਸਾਡੀ ਕੋਈ ਨਹੀਂ ਸੁਣੀ ਉੱਥੇ ਕੋਈ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ, ਮੰਗ ਭਾਜੀ ਇਹੋ ਸਾਡਾ ਸੁਣਵਾਈ ਹੋਵੇ, ਸਾਡੀ ਹੁਣ ਸੁਣਵਾਈ ਹੋਵੇ।
ਕੀ ਮੰਗ ਕਰਦੇ ਹੋ? ਤੇ ਉਹ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਦੇ?
ਉਹਨਾਂ 'ਤੇ ਹੈਂ ਪਰਚਾ ਉਹਨਾਂ 'ਤੇ ਹੋਵੇ ਭਾਜੀ, ਸਿੱਧੀ ਗੱਲ ਜੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਜੀ।
ਕੀ ਗੱਲਬਾਤ ਕੀ ਹੋਈ ਸੀ?
ਹਾਂ, ਇਸ ਤਰ੍ਹਾਂ ਸਾਡੇ ਘਰਾਂ 'ਚ ਸਾਰੇ ਇੱਟਾਂ ਗਈਆਂ ਤੇ ਸਾਡੇ ਵੱਜੀ ਇੱਟ, ਫੇਰ ਹੀ ਮੁੰਡਾ ਗਿਆ ਸਾਡਾ ਉੱਤੇ ਵੇਖਣ ਵੀ ਕੀ ਹੋਇਆ, ਕਿੱਧਰੋਂ ਆਉਣ ਡੇ। ਸਾਨੂੰ ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਵੱਢ ਫੱਟ ਗਏ ਦੇ ਜਠਾਣੀ ਨੂੰ ਤੇ ਜੇਠ ਨੂੰ। ਸਾਨੂੰ ਨਹੀਂ ਪਤਾ ਲੱਗਾ। ਬੜੇ ਘਰਾਂ 'ਚ ਸਾਡੇ ਇੱਟ ਰੋੜੇ ਸਾਰਿਆਂ 'ਚ ਚੱਲੇ।
ਘਰ ਚ ਕੌਣ ਕੌਣ ਸੀ?
ਘਰ 'ਚ ਅਸੀਂ ਚਾਰੇ ਜੀ, ਅਸੀਂ ਤਾਂ ਸੁੱਤੇ ਉੱਠੇ ਹਾਂ, ਅਸੀਂ ਸੱਤ ਵਜੇ ਸੁੱਤੇ ਉੱਠੇ ਹਾਂ।
ਹੂੰ।
ਸਾਨੂੰ ਕੋਈ ਪਤਾ ਹੀ ਨਹੀਂ ਕੀ ਬਣ ਡਿਆ ਬਾਹਰ, ਅਸੀਂ ਨਾਲੇ ਨਿਕਲਦੇ ਹੀ ਨਹੀਂ ਬਾਹਰ ਤੇ। ਅਸੀਂ ਸਤਸੰਗ ਤੋਂ ਆ ਕੇ ਤੇ ਘਰ ਰੈਸਟ ਕਰਨ ਡੇ ਹਾਂ।
ਕਿੰਨੇ ਲੋਕ ਸੀ?
ਅਸੀਂ ਚਾਰੇ ਜੀ ਹਾਂ, ਬੱਚੇ।
ਲੱਗਦਾ ਨਹੀਂ ਕਿ ਇਹਦੇ ਨਾਲ ਕਾਫੀ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇਕਰ
ਜ਼ਿਆਦਾ ਹੋ ਸਕਦਾ, ਸਾਡੇ ਸੰਦ ਵੀ ਇੰਨਾ ਕੁ ਸਾਰਾ ਕੁਝ ਲੱਗਾ, ਸ਼ੀਸ਼ਿਆਂ ਤੇ ਵੱਜੇ ਆ ਕੇ, ਮਸ਼ੀਨ ਤੋੜੀ ਸਾਡੀ।
ਕੋਈ ਗੋਲੀ ਗੋਲੀ ਚਲਾਈ?
ਸਾਰਾ ਕੁਝ ਖੜਾਕ ਬੜਾ ਬਾਹਰ ਆਉਣ ਡਿਆ ਸੀ ਗਲੀ 'ਚ, ਪਰ ਸਾਨੂੰ ਥੋੜ੍ਹੀ ਪਤਾ ਕੀ ਬਾਹਰ ਬਣ ਡਿਆ। ਅਸੀਂ ਕਦੀ ਨਿਕਲੇ ਹੀ ਨਹੀਂ, ਘੱਟ ਹੀ ਨਿਕਲੇ।
ਮੌਕੇ ਤੇ ਪੁਲਿਸ ਪਹੁੰਚੀ?
ਨਾ। ਨਹੀਂ ਨਹੀਂ।
ਤੇ ਉਹ ਹੁਣ ਕੀ ਕਹਿੰਦੀ ਪੁਲਿਸ ਪ੍ਰਸ਼ਾਸਨ, ਕੀ ਕਹਿੰਦਾ?
ਉਹ ਤੇ ਆਂਦੇ ਵੀ ਤੇ ਆਇਆ ਹੀ ਨਹੀਂ ਕੋਈ ਵੀ, ਗਏ ਵੀ ਸੀ ਸਾਰੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਵੀ ਤੁਹਾਨੂੰ ਕੀ?
ਸਾਡਾ ਇਨਸਾਫ ਹੋਣਾ ਚਾਹੀਦਾ, ਸਾਡੇ ਨਜਾਇਜ਼ ਕਿਉਂ ਮਾਰੀ? ਅਸੀਂ ਸਾਡੀ ਤਾਂ ਕੋਈ ਗੱਲਬਾਤ ਨਹੀਂ ਉਹਨਾਂ ਨਾਲ।
ਅੱਛਾ।
ਹਾਂ।